ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ। ਤੇ ਅੱਜ ਦੀ ਵੀਡੀਓ ਬਾਈ ਬਣਾਉਣ ਪਹੁੰਚੇ ਆ ਪਿੰਡ ਝਾੜੋਂ, ਜ਼ਿਲ੍ਹਾ ਸੰਗਰੂਰ, ਤਹਿਸੀਲ ਚੀਮਾ ਦੇ ਵਿੱਚ। ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਗਾਵਾਂ ਦਿਖਾ ਦਾਂਗੇ ਤੁਹਾਨੂੰ ਦੋ, ਤੇ ਗਾਵਾਂ ਗੱਭਣਾ। ਹਾਂਜੀ ਬਾਈ, ਗਾਵਾਂ ਨੇ ਵੀਰੇ ਦੋ, ਦੋਨੇ ਗਾਵਾਂ ਨੇ ਬਾਈ ਗੱਭਣਾ, ਠੀਕ ਹੈ ਜੀ। ਤੇ ਤੀਹ ਤੋਂ ਪੈਂਤੀ ਪੈਂਤੀ ਕਿਲੋ ਵਾਲੀਆਂ ਤੇ ਕਰਾਉਣੇ ਆ ਬਾਈ ਜੀ ਬਾਈ ਗੱਗੀ ਨਾਲ ਤੁਹਾਡੀ ਗੱਲਬਾਤ, ਪੁੱਛਦੇ ਆ ਬਾਈ ਤੋਂ ਡਿਟੇਲ ਤੇ ਕੀ ਕੀ ਗਾਵਾਂ ਦੀ ਡਿਟੇਲ ਆ, ਕਹਿਮਾ ਸੂਆ, ਕਿੰਨੇ ਦੰਦ ਨੇ। ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਵੀਰੇ ਕੀ ਹਾਲ?
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਬਾਈ।
ਠੀਕ ਆ ਬਾਈ, ਵਧੀਆ ਵੀਰੇ,
ਵਧੀਆ ਜੀ, ਠੀਕ ਠਾਕ। ਹੋਰ ਬਾਈ ਕਿੱਦਾਂ ਚੱਲਦਾ ਕੰਮ ਕਾਰ?
ਵਧੀਆ ਵੀਰੇ, ਵਧੀਆ ਜਾਂ ਵਧੀਆ ਵੀਰੇ, ਵਧੀਆ।
ਤੇ ਬਾਈ ਪਹਿਲਾਂ ਆਹ ਗਾਂ ਬਾਰੇ ਦੱਸੋ, ਇਹਦਾ ਕਹਿਮਾ ਸੂਆ ਬਾਈ?
ਬਈ ਜੀ ਮਿੰਟੂ, ਇਹਦਾ ਵੀਰੇ ਸੂਆ ਦੂਜਾ, ਮੂੰਹੋਂ ਛੇ ਦੰਦ ਹੈ, ਠੀਕ ਹੈ।
ਠੀਕ ਹੈ ਜੀ। ਠੀਕ ਹੈ ਜੀ।
ਐ ਮੰਨ ਲਾ ਵੀ ਆਪਣੀ ਲੋਕਲ ਪਿੰਡਾਂ ਦੀ ਖਰੀਦ ਆ, ਕੋਈ ਹੋਰ ਦੇ ਅਦਰ ਸਟੇਟ ਦੀ ਗਾਂ ਨਹੀਂ, ਆਪਣੇ ਲੋਕਲ ਏਰੀਆ ਦੀ ਗਾਂ ਗੀ, ਠੀਕ ਹੈ ਵੀਰੇ।
ਠੀਕ ਹੈ। ਠੀਕ ਹੈ ਜੀ।
ਸੂਆ ਦੂਜਾ, ਮੂੰਹ ਮੂੰਹੋਂ ਛਿੱਗੀ, ਪਹਿਲੇ ਸੂਏ ਸਤਾਈ ਅਠਾਈ ਕਿਲੋ ਦਿੱਤਾ ਹੈ ਬੈੜ ਨੇ।
ਸੂਆ ਦੂਜਾ। ਠੀਕ ਹੈ।
ਥਣ ਲੇਵੇ ਦੀ ਬਿਲਕੁਲ ਸਾਫ ਆ, ਤੋਰੇ ਦਾ ਸਿੱਧਾ ਆਪਾਂ ਤੋਰ ਕੇ ਦਿਖਾ ਦਿੰਦੇ ਬੈੜ ਵੀਰੇ।
ਠੀਕ ਹੈ ਜੀ। ਠੀਕ ਹੈ। ਤੇ ਬਾਕੀ ਬਈ ਗਾਂ ਦਾ ਤੁਹਾਨੂੰ ਬਾਡੀ ਜਿਹੜਾ ਸਟਰਕਚਰ ਆ ਤੁਹਾਨੂੰ ਦੱਸਦਾ ਹੋਊਗਾ ਵੀ ਗਾਂ ਜਿਹੜੀ ਫੁੱਲ ਬਾਡੀ weight ਦੀ ਹੈ ਵੀਰੇ, ਚੰਗੇ ਫਾਰਮ ਦੀ ਗਾਂ ਆ, ਠੀਕ ਹੈ। ਤੇ ਜਿਹੜਾ ਗਾਂ ਨੂੰ ਬਾਈ ਆਰਡਰ ਲੱਗਿਆ, ਆਰਡਰ ਵੀ ਬਹੁਤ ਸੋਹਣਾ ਲੱਗਿਆ, ਬਾ ਕਮਾਲ ਆ।
ਪਤਾ
ਇੱਥੋਂ ਦਿਖਾ ਦੇ ਬਾਈ, ਲੇਵੇ ਦੀਆਂ ਨਾੜਾਂ ਨੂੜਾਂ ਕਰਾ ਦੇ ਚੈੱਕ।
ਪਤਾ ਕੀ ਗੱਲ ਆ ਮਿੰਟੂ ਵੀਰੇ, ਇਦਾਂ ਦੀਆਂ ਬੱਚੀਆਂ ਹੁਣ ਜਿਹੜੀ ਬੱਚੀ ਆਪ ਆ ਸੀਮਨ ਦੀ ਆਪਣੇ ਕੋਲ ਉਹ ਵੀ ਡਿਟੇਲ ਆ, ਜਿਹੜਾ ਵੀ ਅੱਗੇ ਲੱਗਿਆ ਉਹ ਵੀ ਵੀਰੇ ਆਪਣੇ ਕੋਲ ਫੁੱਲ ਡਿਟੇਲ ਆ ਬੈੜ ਦੀ, ਹਨਾ।
ਠੀਕ ਹੈ ਜੀ। ਠੀਕ ਹੈ, ਠੀਕ ਹੈ।
ਹਾਂਜੀ ਵੀਰੇ, ਜਿਹੜੇ ਮਾਲਕ ਨਾਲ ਆਪਾਂ ਖਰੀਦੀ ਆ, ਉਹਦੀ ਨਾਲ ਗੱਲ ਕਰਾਂਗੇ ਵੀਰੇ, ਜ਼ਰੂਰ ਨਫਾ ਜਿਹੜਾ ਲੈਣਾ ਕਹਿ ਕੇ ਲੈਣਾ, ਹਨਾ।
ਠੀਕ ਠੀਕ ਹੈ ਜੀ।
ਹਾਂਜੀ ਵੀਰੇ, ਫੇਸ ਕੁਆਲਿਟੀ ਅਦਰਵਾਈਜ਼ ਬਹੁਤ ਚੰਗੀ ਆ ਯਾਰ ਬੱਚੀ।
ਬਾਈ ਫੇਸ ਕੁਆਲਿਟੀ ਕਰਮ ਵਾਲੀ ਵੀ ਬਹੁਤ ਚੰਗੀ ਆ ਵੀਰੇ। ਲੇਵਾ ਲੂਵਾ ਥਣ ਬਾਈ ਮੁੱਠੀ ਵਾਲਾ।
ਹਾਂਜੀ ਹਾਂਜੀ ਵੀਰੇ,
ਕਿਵੇਂ ਆ ਬਾਈ ਥਣਾ ਥੁਣਾ ਦੀ ਜਮਾ ਇੱਕ ਨੰਬਰ ਹੋਊ?
ਬਿਲਕੁਲ ਵੀਰੇ ਸਾਫ ਆ। ਜੇ ਕੋਈ ਵੀਡੀਓ ਤੇ ਆਨਲਾਈਨ ਮੰਗਾਊਗਾ ਵੀਰੇ, ਥਣ ਥਣਾਂ ਦੇ ਭਾਰ ਬੋਝ ਦੀ ਵੀਰੇ ਗਾਰੰਟੀ ਆਪਣੀ।
ਠੀਕ ਹੈ। ਠੀਕ ਹੈ ਜੀ। ਠੀਕ ਹੈ।
ਹਾਂਜੀ ਵੀਰੇ।
ਤੇ ਬਾਈ ਬਾਈ ਨੇ ਦੇਖੋ ਬਾਈ ਪੂਰੀ ਫੁੱਲ ਗਾਰੰਟੀ ਦੇਤੀ ਹਨਾ ਗਾਂ ਦੀ। ਤੇ ਵੀ ਜਿਹੜਾ ਵੀ ਕੋਈ ਸੱਜਣ ਨੇ ਆਪਣੇ ਨੇ ਵੀਡੀਓ ਤੇ ਗਾਂ ਮੰਗਵਾਉਣੀ ਹੈ ਤਾਂ ਬਈ ਉਹ ਵੀ ਬੇਚਿੰਤ ਹੋ ਕੇ ਮੰਗਾ ਸਕਦਾ ਹੈ, ਠੀਕ ਹੈ ਜੀ। ਤੇ ਬਾਕੀ ਬਈ ਗਾਂ ਦਾ ਹੁਣ ਜਿਹੜਾ ਰੇਟ ਆ ਉਹ ਕੀ ਰਹੂਗਾ?
ਵੀਰੇ ਦੇਖ ਮਿੰਟੂ, ਇਦਾਂ ਦੀ ਗੱਲ ਆ, ਜਿਵੇਂ ਹੁਣ ਆਪਾਂ ਵੀਡੀਓ ਦੇਖਦੇ ਆ ਹਨਾ, ਉਹਨਾਂ ਦੇ ਵਿੱਚ ਵੀ ਡੇਢ ਲੱਖ ਦੋ ਲੱਖ ਮੰਗੇ ਜਾਂਦੇ, ਉਹ ਗੱਲ ਤਾਂ ਹੈ ਨਹੀਂ ਵੀਰੇ।
ਹਾਂਜੀ ਹਾਂਜੀ।
ਆਪਾਂ ਇੱਕ ਲੱਖ ਸੱਤ ਹਜ਼ਾਰ ਦੀ ਵੈੜ ਲੈਣ ਦੇਣਾ ਵੀਰੇ ਇਹਦਾ।
ਠੀਕ ਹੈ ਬਾਈ ਜੀ, ਇੱਕ ਲੱਖ ਸੱਤ ਹਜ਼ਾਰ ਦੀ ਗਾਂ ਦਾ ਜਿਹੜਾ ਲੈਣ ਦੇਣ ਹੋਊਗਾ।
ਹਾਂਜੀ ਵੀਰੇ,
ਤੇ ਬਾਕੀ ਬਈ ਮਾਨਤਾਨ ਕੀ ਹੋ ਜਾਊਗਾ?
ਮਾਨ ਤਾਂ ਵੀਰੇ ਮੌਕੇ ਤੇ ਮਾੜਾ ਮੋਟਾ ਕਰ ਦਾਂਗੇ। ਹੁਣ ਐ ਮਿੰਟੂ ਬਈ ਜਿਹੜੀ ਤੀਹ ਤੋਂ ਪਲੱਸ ਵਾਲੀ ਉਹ ਵੀ ਆ ਕੇ ਮੁੱਲ ਲੈ ਕੇ ਲੈਣੀ ਪੈਂਦੀ ਆਪ ਨੂੰ ਵੀ, ਹਨਾ।
ਠੀਕ ਹੈ ਜੀ, ਠੀਕ ਹੈ।
ਹਾਂਜੀ ਵੀਰੇ,
ਤੇ ਬਾਕੀ ਬਾਈ ਜਿਹੜਾ ਵੀ ਕੋਈ ਵੀਡੀਓ ਦੇਖ ਕੇ ਆਊਗਾ ਹਨਾ ਤਾਂ ਬਾਈ ਤੁਹਾਡਾ ਮਾਣ ਤਾਣ ਕਰੂਗਾ, ਠੀਕ ਹੈ।
ਹਾਂਜੀ ਵੀਰੇ।
ਤੇ ਬਾਕੀ ਬਾਈ
ਬਾਕੀ ਆਪਾਂ ਤਾਂ ਏਦਾਂ ਕਹਿੰਦੇ ਆ ਬਾਈ, ਕੋਈ ਵੀ ਬੰਦਾ ਆਉਂਦਾ ਆ ਕੇ ਆਪਣੇ ਆ ਕੇ ਇੱਥੇ ਜਾਂਚ ਕਰੇ, ਜਾਂਚ ਪੜਤਾਲ ਕਰਕੇ ਫਿਰ ਡੰਗਰ ਖਰੀਦੇ ਹਨਾ।
ਠੀਕ ਹੈ ਜੀ, ਠੀਕ ਹੈ।
ਕੋਲੇ ਆ ਕੇ ਨਿਰਖ ਪਰਖ ਕੇ ਦੇਖ ਕੇ ਨਸਲ ਬਰੀਡ ਉਹਦੀ ਸਾਰੀ ਚੈੱਕਅਪ ਕਰਕੇ ਫਿਰ ਡੰਗਰ ਖਰੀਦੇ ਹਨਾ।
ਹਾਂ ਬਾਈ, ਠੀਕ ਹੈ।
ਹਾਂਜੀ ਪੈਸੇ ਲਾਉਣੇ ਹਨਾ।
ਆਹੋ, ਜਦੋਂ ਬੰਦੇ ਨੇ ਬਈ ਪੈਸੇ ਲਾਉਣੇ ਨੇ ਹਨਾ, ਤਾਂ ਚੀਜ਼ ਨੂੰ ਚੰਗੀ ਤਰ੍ਹਾਂ ਬਈ ਜਮਾਂ ਐਨ ਤਸੱਲੀ ਕਰਕੇ ਖਰੀਦੋ।
ਹਾਂਜੀ ਹਾਂਜੀ ਵੀਰੇ, ਠੰਡਾ ਕੇ ਖਰੀਦੇ। ਹਾਂਜੀ ਵੀਰੇ,
ਤੇ ਬਾਕੀ ਬਈ ਗੱਲ ਕਰ ਜੀ ਗੱਲ ਕਰਦੇ ਆ ਹੁਣ ਇਹ ਗਾਂ ਦੀ ਹਨਾ, ਇਹ ਵੀ ਬਈ ਗਾਂ ਦਾ ਪੂਰਾ ਵਧੀਆ ਪ੍ਰੋਪਰ ਬਾਡੀ weight ਆ ਹਨਾ। ਤੇ ਬਾਕੀ ਬਈ ਜੀ ਇਹ ਗਾਂ ਦੀ ਦੱਸੋ ਡਿਟੇਲ ਵੀਰੇ ਕੀ ਆ।
ਹਾਂਜੀ ਵੀਰੇ। ਪਤਾ ਕੀ ਗੱਲ ਹੈ ਵੀਰੇ, ਇਹਦਾ ਸੂਆ ਮਿੰਟੂ ਦੂਜਾ, ਠੀਕ ਆ।
ਠੀਕ ਹੈ ਜੀ, ਠੀਕ ਹੈ,
ਥਾਲੇ ਵਾਲਾ ਦਿਖਾ ਦੇ ਵੀਰੇ, ਥਾਲੇ ਵੀਰੇ ਬਿਲਕੁਲ ਸਾਫ ਆ, ਮੁੱਠੀ ਵਾਲਾ ਥਣ ਆ ਵੀਰੇ, ਹੱਥੀ ਹੱਥੀ ਵੈੜ ਦੀ ਚਵਾਈ ਹੋਈ ਵੀ ਆ, ਦੁੱਗਾ ਤੋਂ ਵੈੜ ਲਈ ਆ, ਮਾਲਕ ਦਾ ਨੰਬਰ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ,
ਸਤਾਈ ਅਠਾਈ ਕਿਲੋ ਵੈੜ ਦੁੱਧ ਦੇ ਕੇ ਆਈ ਆ।
ਠੀਕ ਹੈ ਜੀ,
ਥਾਲੇ ਵੀਰੇ ਬਿਲਕੁਲ ਸਾਫ ਆ ਵੀਰੇ, ਢਿੱਲਾ ਢੁੱਲਾ ਦੇਖੀ ਕਿੱਦਾਂ ਦਾ ਆਹ ਥਾਲੇ ਵੀਰੇ ਬਿਲਕੁਲ ਸਾਫ ਆ ਬੱਚੀ ਦਾ।
ਠੀਕ ਹੈ ਜੀ। ਇੱਥੋਂ ਕਰਾ ਦੇ ਬਈ ਯਾਰ ਚੈੱਕ, ਦੇਖ ਹਲੇ ਤਾਂ ਕਰਮ ਵਾਲੀ ਨੇ ਬਈ ਫੁੱਲ ਹਨਾ ਬਣਾਉਣਾ ਲੇਵਾ।
ਹਾਂਜੀ ਵੀਰੇ, ਬਣਨਾ ਵੀਰੇ। ਹਾਂ ਹਾਂਜੀ ਵੀਰੇ।
ਤੇ ਕਿੰਨੇ ਕੁ ਦਿਨ ਬਾਈ ਇਹਦੇ ਬਾਕੀ ਨੇ?
ਬਈ ਐ ਮੰਨ ਮੈਂ ਇਹਦਾ ਬੋਡੀ ਸਟਰਕਚਰ ਥਾਲੇ ਵੀਰੇ ਬਿਲਕੁਲ ਸਾਫ ਆ ਵੀਰੇ, ਬਿਲਕੁਲ ਪਲੇਨ ਆ, ਕੋਈ ਢੂਹੀ ਨਹੀਂ ਚੱਕਦੀ, ਕੋਈ ਹੋਰ ਨਹੀਂ ਹੈਗੀ ਵੀਰੇ।
ਹਾਂਜੀ ਹਾਂਜੀ, ਠੀਕ ਹੈ ਜੀ,
ਥਾਂ ਖਾਣ ਪੀਣ ਦੀ ਬਹੁਤ ਖੁੱਲੀ ਆ ਵੈੜ, ਤੋੜ ਕੇ ਦਿਖਾ ਦੇਣਾ ਵੈੜ ਵੀਰੇ,
ਠੀਕ ਹੈ। ਤੇ ਦਿਖਾਓ ਬਈ ਇਹਨੂੰ ਗਾਂ ਨੂੰ ਤੋੜ ਕੇ। ਲੈ ਵੀ ਸੱਜਣੋ, ਕਰਿਓ ਹੁਣ ਗਾਂ ਨੂੰ ਚੈੱਕ ਹਨਾ, ਬਾਈ ਦਿਖਾਉਂਦਾ ਤੋੜ ਕੇ ਗਾਂ। ਤੇ ਬਾਕੀ ਬਾਈ ਗਾਂ ਨੂੰ ਹਨਾ ਮੁੱਠੀ ਵਾਲਾ ਲੱਗਿਆ ਥਣ ਆ, ਲੇਵੇ ਲੂਵੇ ਦੀਆਂ ਕਰਾ ਦੇ ਬਾਈ ਨਾਲਾਂ ਨੂਲਾਂ ਚੈੱਕ, ਠੀਕ ਹੈ।
ਖੁੱਲੇ ਆਰਡਰ ਦੀ ਹੈ ਵੀਰੇ ਜਮਾ।
ਤੇ ਗਾਂ ਬਾਈ ਬਾਡੀ weight ਵੀਰੇ ਗਾਂ ਦਾ ਫੁੱਲ ਆ, ਆਰਡਰ ਕੁਆਲਿਟੀ ਕਰਮ ਵਾਲੀ ਨੂੰ ਬਹੁਤ ਚੰਗੀ ਲੱਗੀ ਆ ਵੀਰੇ, ਦੇਖ ਸਕਦੇ ਹੋ ਤੁਸੀਂ ਢਿੱਲਾਂ ਢੁੱਲਾਂ ਬਹੁਤ ਪਈਆਂ ਨੇ ਹਲੇ ਹਨਾ।
ਹਾਂਜੀ ਵੀਰੇ।
ਤੇ ਬਾਕੀ ਵੀਰੇ ਯਾਰ ਤੁਸੀਂ ਐ ਦੱਸੋ ਹੁਣ ਇਹਦਾ ਮਤਲਬ ਕਿ ਰੇਟ ਕੀ ਕਰੋਗੇ ਜਾਇਜ਼ ਜਾਇਜ਼?
ਬਈ ਰੇਟ ਇੱਕ ਪੰਜ ਦੀ ਵੱਛੀ ਦੇ ਦਾਂਗੇ ਵੀਰੇ, ਦੁੱਧ ਤੀਹ ਤੋਂ ਪਲੱਸ ਹੀ ਚੱਲਣਾ ਵੈੜ ਨੇ।
ਠੀਕ ਹੈ ਬਾਈ।
ਹਾਂਜੀ ਵੀਰੇ,
ਤੇ ਇੱਕ ਪੰਜ ਦੀ ਬਾਈ ਕਹਿੰਦਾ ਵੀਰੇ ਬੱਚੀ ਦੇ ਦਾਂਗੇ। ਤੇ ਬਾਕੀ ਬਾਈ ਯਾਰ ਤੂੰ ਐ ਦੱਸ ਹੁਣ ਹਨਾ ਵੀ ਜਿਹੜਾ ਵੀ ਕੋਈ ਵੀਡੀਓ ਦੇਖ ਕੇ ਆਊਗਾ ਤਾਂ ਉਹਦਾ ਬਾਈ ਮਾਣ ਤਾਣ ਹੋਊਗਾ।
ਹਾਂਜੀ ਹਾਂਜੀ ਵੀਰੇ, ਹੋਊਗਾ ਵੀਰੇ।
ਠੀਕ ਹੈ ਬਾਈ।
ਹਾਂਜੀ ਵੀਰੇ, ਜਿਹੜਾ ਕੋਈ ਵੀਡੀਓ ਦੇਖ ਕੇ ਆਊ ਬਈ ਉਹਨੂੰ ਪਹੁੰਚ ਕਰ ਦਾਂਗੇ ਆਪਾਂ, ਕਿਰਾਇਆ ਛੱਡ ਦਾਂਗੇ।
ਤੇ ਠੀਕ ਹੈ ਜੀ, ਠੀਕ ਹੈ।
ਹਾਂਜੀ ਵੀਰੇ,
ਜਿਹੜਾ ਵੀ ਬਈ ਕੋਈ ਵੀਡੀਓ ਦੇਖ ਕੇ ਆਊਗਾ ਤਾਂ ਉਹਨੂੰ ਬਾਈ ਕਿਰਾਇਆ ਛੱਡ ਦੂਗਾ ਬਾਈ, ਪਹੁੰਚ ਕਰ ਦਾਂਗੇ, ਠੀਕ ਹੈ।
ਹਾਂਜੀ ਵੀਰੇ।
ਤੇ ਬਾਕੀ ਤੇ ਬਾਕੀ ਬਾਈ ਹਨਾ ਆਪਣਾ ਫੋਨ ਨੰਬਰ ਬੋਲ ਦਿਓ ਹਨਾ ਕਿੰਨਾ ਵੀਰੇ?
ਵੀਰੇ ਫੋਨ ਨੰਬਰ ਆਪਣਾ ਹੈਗਾ ਸਤਾਨਵੇਂ ਸੱਤ ਸੌ ਇਕਾਨਵੇਂ ਤਿਰਾਨਵੇਂ ਦੋ ਪਚਾਨਵੇਂ, ਪਿੰਡ ਝਾੜੋ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ।
ਠੀਕ ਹੈ ਬਾਈ ਜੀ।
ਹਾਂਜੀ ਵੀਰੇ।
ਤੇ ਜਿਹਨੇ ਵੀ ਬਾਈ ਨਾਲ ਕਨੈਕਟ ਕਰਨਾ ਹੋਇਆ ਤਾਂ ਬਾਈ ਕਰ ਸਕਦੇ ਹੋ ਤੁਸੀਂ।
ਪਤਾ ਕੀ ਗੱਲ ਹੈ ਵੀਰੇ, ਬੈੜਾ ਆਪਣੇ ਕੋਲ ਦੋ ਨਹੀਂ ਹੁੰਦੀਆਂ, ਆਪਣੇ ਕੋਲ ਬੈੜਾ ਹਰ ਵਕਤ ਪੰਜ ਤੋਂ ਸੱਤ ਬੈਠੇ ਹੁੰਦੇ। ਇੱਕ ਆਪਣੇ ਕੋਲ ਛੋਟੇ ਭਾਜੀ ਗਾਂ ਵੀ ਸੂਈ ਬੈਠੀ ਆ, ਉਹ ਐਂ ਦਿਖਾ ਜਸੂ, ਉਹ ਵੀ ਜੇ ਕੋਈ ਛੋਟੇ ਭਾਅ ਦਾ ਹੋਵੇ, ਕੋਈ ਬਸ ਮੰਨ ਵੀ ਛੋਟੇ ਹੋਵੇ, ਕੋਈ ਪਚਵੰਜਾ ਸੱਠ ਹੋਵੇ, ਉਹ ਬੈੜਾ ਵੀ ਹੁੰਦੀ ਆ ਵੀਰੇ ਆਪਣੇ ਕੋਲ।
ਠੀਕ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਤਕਰੀਬਨ ਹਰੇਕ ਰੇਟ ਹੀ ਹੁੰਦੇ ਆਪਣੇ ਕੋਲ। ਇੱਕ ਵੀਰੇ ਆਪਣੇ ਕੋਲ ਤੋਕੜ ਗਾਂ ਨਹੀਂ ਹੁੰਦੀ।
ਠੀਕ ਹੈ ਬਾਈ,
ਹਾਂਜੀ ਵੀਰੇ, ਹੁੰਦੀ ਆ ਆਪਣੇ ਕੋਲ ਬੈੜਾ ਸਾਰੀਆਂ ਸੂਣ ਵਾਲੀਆਂ ਗੱਭਣਾਂ ਬੈੜਾ ਹੁੰਦੀਆਂ ਵੀਰੇ,
ਠੀਕ ਹੈ ਬਾਈ। ਪੰਜ ਤੋਂ ਸੱਤ ਵਹਿੜਾਂ ਬਾਈ ਕੋਲੇ ਬਾਈ ਹਰ ਟਾਈਮ ਹੁੰਦੀਆਂ ਨੇ ਹਨਾ।
ਹਰ ਟਾਈਮ ਤੋਂ ਵੀਰੇ, ਦਸ ਤੋਂ ਪਲੱਸ ਵੀ ਹੋ ਜਾਂਦੇ ਕਦੇ ਕਦੇ ਤਾਂ।
ਤੇ ਠੀਕ ਹੈ ਜੀ।
ਹਾਂਜੀ ਵੀਰੇ।
ਤੇ ਬਾਕੀ ਬਾਈ ਹਨਾ ਵੀ ਬਾਈ ਕਹਿੰਦਾ ਵੀ
ਇਹ ਬੈੜ ਵੀਰੇ ਪਹਿਲਣਾ,
ਠੀਕ ਹੈ।
ਇਹ ਵੱਛੀ ਪਹਿਲਣ ਆ।
ਪਹਿਲਣ ਆਏ ਵੱਛੀ ਬਾਈ, ਵੀ ਘੱਟ ਰੇਟ ਵਾਲੀਆਂ ਗਾਵਾਂ ਵੀ ਬਾਈ ਬਾਈ ਕੋਲ ਹੁੰਦੀਆਂ ਨੇ ਹਰ ਟਾਈਮ ਹਨਾ, ਤੇ ਚੰਗੇ ਭਾਅ ਵਾਲੀਆਂ ਗਾਵਾਂ ਵੀ ਹੁੰਦੀਆਂ ਨੇ ਹਨਾ।
ਹਾਂਜੀ ਵੀਰੇ, ਹਾਂਜੀ। ਹਾਂਜੀ ਵੀਰੇ, ਰੇਟ ਜਿਹੜਾ ਮਰਜ਼ੀ ਲੈ ਲਓ, ਆਪਾਂ ਨੂੰ ਹਰ ਇੱਕ ਪ੍ਰਕਾਰ ਦਾ ਡੰਗਰ ਮਿਲ ਜਾਂਦਾ।
ਹਰ ਇੱਕ ਪ੍ਰਕਾਰ ਦਾ ਬਾਈ ਕੋਲੋਂ ਡੰਗਰ ਮਿਲੂਗਾ, ਠੀਕ ਹੈ ਜੀ। ਬਾਕੀ ਬਾਈ ਦਾ ਬਾਈ ਨੰਬਰ ਹੈ ਜਿਹੜਾ ਉਹ ਸਕਰੀਨ ਤੇ ਚੱਲੂਗਾ। ਜਿਹੜੇ ਵੀ ਮੇਰੇ ਵੀਰ ਨੇ ਹਨਾ ਗਾਵਾਂ ਲੈਣੀਆਂ ਨੇ ਤਾਂ ਬਾਈ ਨਾਲ ਕਰ ਲਿਓ ਸੰਪਰਕ, ਤੇ ਬਾਈ ਕਿਰਾਇਆ ਜਿਹੜਾ ਉਹ ਆਪਣਾ ਬਾਈ ਮਾਫ ਕਰ ਦਾਂਗੇ ਬਾਈ ਨੇ ਕਿਹਾ, ਠੀਕ ਹੈ। ਤੇ ਓਕੇ ਜੀ।